ਲਓ ਬਈ ਦੋਸਤੋ, ਤੁਹਾਨੂੰ ਆਪਾਂ ਹੁਣ ਦਰਸ਼ਨ ਕਰਾ ਰਹੇ ਹਾਂ ਪਿੰਡ ਨੰਗਲ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਮੌਕੇ ਜਿਹੜੀ ਅਲੌਕਿਕ ਲਾਈਟਿੰਗ ਕੀਤੀ ਆ, ਉਹ ਦਿਖਾ ਰਹੇ ਹਾਂ ਸਾਰੀ। ਲਓ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਪਿੰਡ ਨੰਗਲ ਦੇ ਵਿੱਚ ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ ਤਿਆਰੀਆਂ ਦਿਖਾਉਣੀਆਂ ਸਾਰੀਆਂ। ਮੇਰੇ ਮਗਰ ਤੁਸੀਂ ਦੇਖ ਸਕਦੇ ਆ ਕਿ ਨੌਜਵਾਨ ਜਿਹੜੇ ਆ ਉਹ ਸੜਕ ਦੇ ਵਿੱਚ ਜਾਲ ਬੰਨ੍ਹਣ ਲੱਗੇ ਆ, ਲੜੀਆਂ ਲਾਉਣ ਲੱਗੇ ਆ ਗੇਟ ਦੇ ਉੱਪਰ। ਤੇ ਆਪਾਂ ਅੱਗੇ ਚੱਲਦੇ ਆ ਤੇ ਦੇਖਦੇ ਆ ਸਾਰੀਆਂ ਕਿਵੇਂ ਰੌਣਕਾਂ ਚੱਲ ਰਹੀਆਂ ਪਿੰਡ ਦੇ ਅੰਦਰ। ਰਾਤ ਨੂੰ ਸਾਰੀਆਂ ਲੜੀਆਂ ਜਗ ਜਾਣੀਆਂ, ਜਗਮਗ ਹੋ ਜਾਣੀਆਂ। ਸਾਰਾ ਰਾਤ ਦਾ ਵੀ ਤੁਹਾਨੂੰ ਵਿਊ ਦਿਖਾਵਾਂਗੇ ਆਪਾਂ। ਪਹਿਲਾਂ ਹੁਣ ਦੇਖਦੇ ਆ ਜਾ ਕੇ ਕਿ ਕਿੰਨੀ ਕੁ ਤਿਆਰੀ ਚੱਲ ਰਹੀ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਗੁਰੂ ਮਹਾਰਾਜ ਦੇ ਜਨਮ ਦਿਨ ਦੇ ਮੌਕੇ ਤੇ ਪਿੰਡ ਨੰਗਲ ਦੇ ਵਿੱਚ ਚੱਲ ਰਹੀਆਂ ਰੌਣਕਾਂ ਸਾਰੀਆਂ। ਜਾਲ ਲੱਗ ਗਿਆ ਸਾਰਾ ਸੜਕ ਦੇ ਅੰਦਰ ਤੇ ਹੁਣ ਗੇਟ ਦੇ ਉੱਪਰ ਲੜੀਆਂ ਲੱਗ ਰਹੀਆਂ। ਇੱਧਰ ਹੁਣ ਆਪਾਂ ਸੇਵਾਦਾਰਾਂ ਤੋਂ ਪੁੱਛਦੇ ਆ ਕਿ ਤਿਆਰੀਆਂ ਸਾਰੀਆਂ ਜਿਹੜੀਆਂ ਆ ਉਹ ਕਿੱਦਾਂ ਚੱਲ ਰਹੀਆਂ। ਜਾਲ ਸਾਰਾ ਹੋ ਗਿਆ ਵੀ ਕੰਪਲੀਟ ਜਵਾਨ?
ਹਾਂਜੀ, ਹਾਂਜੀ, ਹੋ ਗਿਆ ਜੀ।
ਰਾਤ ਲੱਗ ਗਿਆ ਸੀ ਕਿ ਸਵੇਰੇ ਲੱਗਾ?
ਤਕਰੀਬਨ ਅਸੀਂ ਸਵੇਰੇ 11 ਵਜੇ ਲੱਗੇ ਸੀ।
ਕੱਲ?
ਕੱਲ ਸਵੇਰੇ।
ਠੀਕ ਹੈ।
11 ਵਜੇ ਲੱਗੇ ਸੀ ਤੇ ਤਕਰੀਬਨ ਰਾਤੀ 12 ਵਜੇ ਇਹਨੂੰ ਔਨ ਕੀਤਾ।
12 ਵਜੇ ਚੱਲ ਪਈਆਂ ਸੀ ਸਾਰੀਆਂ ਲਾਈਟਾਂ?
12 ਵਜੇ ਪੂਰਾ ਚੱਲ ਪਿਆ ਸੀਗਾ। ਤੇ ਜਿਹੜਾ ਵੀ ਮਤਲਬ ਪ੍ਰਭਾਤ ਫੇਰੀ 10 ਤਰੀਕ ਨੂੰ ਆਪਣੀ।
ਠੀਕ ਆ।
ਪ੍ਰਭਾਤ ਫੇਰੀ 10 ਤਰੀਕ ਨੂੰ ਆ, ਉਸ ਤੋਂ 2 ਦਿਨ ਪਹਿਲਾਂ ਤਕਰੀਬਨ ਜੋ ਵੀ ਪੱਲੇ ਵਗੈਰਾ ਰਹਿੰਦੇ ਆ, ਡੈਕੋਰੇਸ਼ਨ ਦੇ ਗੇਟ ਵਗੈਰਾ ਰਹਿੰਦੇ ਆ, ਉਹ ਸਾਰੇ ਕੰਪਲੀਟ ਹੋ ਜਾਣਗੇ ਪ੍ਰਭਾਤ ਫੇਰੀ ਤੋਂ 2 ਦਿਨ ਪਹਿਲਾਂ।
ਪ੍ਰਭਾਤ ਫੇਰੀ ਤੋਂ ਪਹਿਲਾਂ ਤਕਰੀਬਨ 8-9 ਤਰੀਕ ਤੱਕ ਸ਼ੁਰੂ ਕਰ ਦਿਓਗੇ ਸਾਰਾ?
8 ਤਰੀਕ ਤੱਕ ਐਨ ਕੰਪਲੀਟ ਹੋ ਜਾਊਗਾ।
ਠੀਕ ਹੈ, ਤੇ ਆ ਸਾਰਾ ਜਾਲ ਵੀ ਲੱਗ ਗਿਆ ਤੇ ਲੜੀਆਂ ਵੀ ਲੱਗ ਗਈਆਂ।
ਹਾਂਜੀ।
ਲਓ ਬਈ, ਇੱਧਰ ਨੌਜਵਾਨ ਨੇ ਦੱਸਿਆ, ਸੇਵਾਦਾਰ ਨੇ, ਕਿ ਸਾਰੀਆਂ ਜਿਹੜੀਆਂ ਤਿਆਰੀਆਂ ਆ ਉਹ ਕੰਪਲੀਟ ਹੋ ਗਈਆਂ, ਜਾਲ ਵੀ ਲੱਗ ਗਿਆ ਤੇ ਲੜੀਆਂ ਵੀ ਚੱਲ ਪਈਆਂ ਆ। ਰਾਤ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰਾ ਇਹ ਰੋਡ ਜਗਮਗ ਕਰ ਜਾਣਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਿੰਡ ਨੰਗਲ ਦੇ ਵਿੱਚ ਜਗਮਗ ਹੋ ਗਈ ਆ ਸਾਰੀ। ਗੁਰੂ ਮਹਾਰਾਜ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜੀ ਪਿੰਡ ਨੰਗਲ ਦੇ ਵਿੱਚ ਅਲੌਕਿਕ ਲਾਈਟਿੰਗ ਹੋਈ ਆ, ਉਹ ਸਾਰੀ ਦਿਖਾਉਣੇ ਆ। ਕੱਲ ਨੂੰ ਆਪਾਂ ਤੁਹਾਨੂੰ ਜਿਹੜੀ ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ ਸਾਰੀ ਲਾਈਟ ਲੱਗੀ ਆ, ਉਹ ਦਿਖਾਵਾਂਗੇ। ਅੱਜ ਤੁਹਾਨੂੰ ਦਿਖਾ ਰਹੇ ਆ ਪਿੰਡ ਨੰਗਲ ਦੇ ਵਿੱਚ ਜਿਹੜੀ ਆ ਅਲੌਕਿਕ ਲਾਈਟਿੰਗ ਕੀਤੀ ਗਈ ਆ ਗੁਰੂ ਮਹਾਰਾਜ ਦੇ 648ਵੇਂ ਜਨਮ ਦਿਹਾੜੇ ਮੌਕੇ, ਉਹ ਤੁਹਾਨੂੰ ਦਿਖਾ ਰਹੇ ਸਾਰੀ। ਆ ਦੇਖੋ, ਪੂਰਾ ਜਿਹੜਾ ਨਗਰ ਆ ਉਹ ਜਗਮਗ ਕਰ ਰਿਹਾ। ਇਹ ਪਿੰਡ ਨੰਗਲ ਦਾ ਜਿਹੜਾ ਮੇਨ ਰੋਡ ਆ, ਪੂਰੇ ਰੋਡ ਦੇ ਉੱਪਰ ਪੂਰਾ ਲਾਈਟਾਂ ਦਾ ਜਾਲ ਬਣਾਇਆ ਆ, ਦੇਖ ਸਕਦੇ ਤੁਸੀਂ।
ਐਤਕੀ ਤਾਂ ਆਪਾਂ ਬਣਾਉਣੇ ਆ ਨਾ।
ਅੱਜ ਆਪਾਂ ਤੁਹਾਨੂੰ ਪਿੰਡ ਨੰਗਲ ਦੀ ਸਾਰੀ ਲਾਈਟਿੰਗ ਦਿਖਾਉਣੀ ਆ ਤੇ ਕੱਲ੍ਹ ਨੂੰ ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ ਜਿਹੜੀ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਮੌਕੇ ਲਾਈਟਿੰਗ ਕੀਤੀ ਆ, ਉਹ ਦਿਖਾਵਾਂਗੇ। ਕੰਠ ਕਲੇਰ, ਫਿਰੋਜ਼ ਖਾਨ, ਰਣਜੀਤ ਰਾਣਾ, ਇਹ ਸਾਰੇ ਜਿਹੜੇ ਫਨਕਾਰ ਆ ਪਹੁੰਚ ਰਹੇ ਆ ਗੁਰੂ ਮਹਾਰਾਜ ਦੇ 648ਵੇਂ ਜਨਮ ਦਿਹਾੜੇ ਮੌਕੇ। ਪੂਰੀ ਦੀ ਪੂਰੀ ਸੜਕ ਦੇ ਵਿੱਚ ਜਿਹੜਾ ਲਾਈਟਾਂ ਦਾ ਜਾਲ ਬਣਾ ਦਿੱਤਾ ਆ। ਹੁਣ ਆਪਾਂ ਤੁਹਾਨੂੰ ਗੁਰੂ ਘਰ ਦੇ ਉੱਪਰ ਜਿਹੜੀ ਸੁੰਦਰ ਲਾਈਟਿੰਗ ਹੋਈ ਆ, ਉਹ ਵੀ ਦਿਖਾਉਂਦੇ ਆ ਤੇ ਇੱਧਰ ਕਮਿਊਨਿਟੀ ਹਾਲ ਤੇ ਦਿਖਾਉਂਦੇ ਆ ਜਿਹੜੀ ਖੂਬਸੂਰਤ ਤਰੀਕੇ ਦੇ ਨਾਲ ਸਾਰੀ ਲਾਈਟ ਪਾਈ ਗਈ ਆ। ਲਓ ਵੀ, ਹੁਣ ਆਪਾਂ ਤੁਹਾਨੂੰ ਗੁਰੂ ਰਵਿਦਾਸ ਜੀ ਦੇ ਸੁੰਦਰ ਭਵਨਾਂ ਦੇ ਉੱਤੇ ਜਿਹੜੀ ਖੂਬਸੂਰਤ ਤੇ ਅਲੌਕਿਕ ਲਾਈਟਿੰਗ ਹੋਈ ਆ, ਉਹ ਦਿਖਾਉਂਦੇ ਆ ਸਾਰੀ। ਲਓ ਜੀ, ਕਰੋ ਦਰਸ਼ਨ Shri Guru Ravidass ਭਵਨ ਪਿੰਡ ਨੰਗਲ ਦੇ।
ਅੱਛਾ।
ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੀ ਜਿਹੜੀ ਸੁੰਦਰ ਤਰੀਕੇ ਦੇ ਨਾਲ ਲਾਈਟ ਲਗਾਈ ਗਈ ਆ ਪਿੰਡ ਨੰਗਲ 'ਚ, ਉਹ ਦਿਖਾਈ ਆ। ਤੇ ਕੱਲ੍ਹ ਨੂੰ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ Shri Guru Ravidass ਮੰਦਿਰ ਦੇ ਉੱਪਰ ਜਿਹੜੀ ਲਾਈਟਿੰਗ ਲੱਗੀ ਆ, ਉਹ ਸਾਰੀ ਦਿਖਾਵਾਂਗੇ। ਪੂਰੇ ਦਾ ਪੂਰਾ ਇਲਾਕਾ ਸਾਡਾ ਜਿਹੜਾ ਜਗਮਗ ਕਰ ਰਿਹਾ ਗੁਰੂ ਮਹਾਰਾਜ ਦੇ 648ਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਮੌਕੇ। ਉਮੀਦ ਕਰਦੇ ਹਾਂ ਬਈ ਤੁਹਾਨੂੰ ਸਾਡੀ ਇਹ ਵੀਡੀਓ ਜ਼ਰੂਰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਗਾਤਾਰ ਆਪਾਂ ਤੁਹਾਨੂੰ ਜਿਹੜੀ ਇਲਾਕੇ ਭਰ ਦੇ ਅੰਦਰ ਸੁੰਦਰ ਲਾਈਟਿੰਗ ਕੀਤੀ ਗਈ ਆ, ਉਹ ਰੋਜ਼ ਦਿਖਾਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਵੀ।